ਧਰਮਕੋਟ ਤੋਂ ਹੁੰਦੇ ਹੋਏ ਗੁਰੂ ਨਾਨਕ ਸਾਹਿਬ ਇੱਥੇ ਤਖਤੂਪੁਰਾ ਸਾਹਿਬ ਆ ਕੇ ਪਹੁੰਚੇ। ਇੱਥੋਂ ਗੁਰੂ ਸਾਹਿਬ ਜੀ ਸੰਗਲਾਂ ਦੀ ਦੁਆਰ ਗਏ। ਇੱਥੇ ਗੁਰੂ ਨਾਨਕ ਸਾਹਿਬ ਜੀ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ, ਕਿਉਂਕਿ ਉਹਨਾਂ ਦੀ ਸਾਲੀ ਤੇ ਸਾਢੂ ਉਹ ਡਰੋਲੀ ਭਾਈ ਰਹਿੰਦੇ ਸਨ, ਇਹਨਾਂ ਕੋਲ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਉਣ ਜਾਣ ਅਕਸਰ ਬਣਿਆ ਰਹਿੰਦਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਉਪਰੰਤ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਹੈ ਕਿ ਉਹਨਾਂ ਨੇ ਜਿਸ ਵੇਲੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਤਾਂ ਉਸ ਵੇਲੇ ਰਾਏਕੋਟ ਚੱਕਰ ਭੰਗਾਣੀ ਜੀ ਇੱਥੇ ਆਪਣੇ ਮੁਬਾਰਕ ਚਰਨਾਂ ਦੀ ਛੋਹ ਬਖਸ਼ਦੇ ਆ। ਇੱਥੇ ਗੁਰੂ ਸਾਹਿਬ ਜੀ ਨੇ ਘੋੜੇ ਦੇ ਸੁੰਮ ਦੇ ਨਾਲ ਜਲ ਪ੍ਰਗਟ ਕੀਤਾ। ਤਾਂ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਚੱਲ ਕੇ ਫਿਰ ਅੱਗੇ ਪਾਕਾ ਸਾਹਿਬ ਮਧੇਕੇ ਹੁੰਦੇ ਹੋਏ ਦੀਨਾ ਸਾਹਿਬ ਪਹੁੰਚੇ, ਜਿੱਥੋਂ ਗੁਰੂ ਸਾਹਿਬ ਜੀ ਨੇ ਇੱਕ ਇਤਿਹਾਸ ਦਾ ਵੱਡਾ ਦਸਤਾਵੇਜ਼ ਜ਼ਫਰਨਾਮਾ ਸਾਹਿਬ ਲਿਖਿਆ ਹੈ। ਤੇ ਮਾਘੀ ਦਾ ਜਿਹੜਾ ਜੋੜ ਮੇਲਾ ਚਾਰ ਦਿਨ ਉਹ ਬਹੁਤ ਵੱਡੀ ਗਿਣਤੀ ਵਿੱਚ ਭਰਦਾ, ਚੌਦਾਂ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ ਤੱਕ। ਇਸੇ ਤਰ੍ਹਾਂ ਦੇ ਨਾਲ ਭਾਈ ਬਘੇਲ ਸਿੰਘ ਜੀ ਵੱਲੋਂ ਜਦੋਂ ਦਿੱਲੀ ਨੂੰ ਫਤਿਹ ਕੀਤਾ ਗਿਆ ਤਾਂ ਉਹਨਾਂ ਨੇ ਇੱਕ ਇਤਿਹਾਸਕ ਖੂਹ ਲਵਾਇਆ, ਤਾਂ ਉਹ ਜਿੱਤ ਦਾ ਪ੍ਰਤੀਕ ਇੱਥੇ ਖੂਹ ਵੀ ਮੌਜੂਦ ਹੈ, ਹੁਣ ਵੀ ਸੁਸ਼ੋਭਿਤ ਹੈ।
Hello guys, welcome to my vlog. Sat Sri ਅਕਾਲ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਤਖਤੂਪੁਰਾ ਸਾਹਿਬ। ਤੁਹਾਨੂੰ ਇੱਥੇ ਦੇ ਇਤਿਹਾਸ ਬਾਰੇ ਜਾਣੂ ਕਰਵਾਵਾਂਗੇ।
ਤੇ ਆਪਾਂ ਗੁਰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਮਿਲ ਕੇ ਇੱਥੋਂ ਦਾ ਇਤਿਹਾਸ ਦੱਸਾਂਗੇ ਤੁਹਾਨੂੰ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਉਹਨਾਂ ਨੇ ਚਰਨ ਪਾਏ ਸੀਗੇ ਇਸ ਪਿੰਡ 'ਚ। ਤੇ ਬਾਕੀ ਆਪਾਂ ਸਾਰਾ ਇਤਿਹਾਸ ਆਪਾਂ ਅੰਦਰ ਭਾਈ ਸਾਹਿਬ ਜੀ ਨੂੰ ਮਿਲ ਕੇ, ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਮਿਲ ਕੇ ਸਾਰਾ ਦੱਸਾਂਗੇ ਤੁਹਾਨੂੰ ਇਤਿਹਾਸ ਵੀ ਇੱਥੋਂ ਦਾ ਕੀ ਆ।
ਤੇ
ਤੇ ਹੁਣ ਬਈ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ, ਤੇ ਆਪਾਂ ਤੁਹਾਨੂੰ ਹੋਰ ਵੀ ਨਵੀਆਂ ਤੋਂ ਨਵੀਆਂ ਇਤਿਹਾਸਕ ਚੀਜ਼ਾਂ ਦਿਖਾਉਂਦੇ ਰਵਾਂਗੇ।
ਤੇ
ਤੇ ਬਈ ਸਪੋਰਟ ਜ਼ਰੂਰ ਕਰ ਦਿਆ ਕਰੋ।
ਤੇ ਸਾਡੇ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਤੇ ਇੱਥੇ ਬਾਈ ਹੋਰ ਵੀ ਚੀਜ਼ਾਂ ਬਣੀਆਂ ਹੋਈਆਂ ਹਨਾ।
ਤੇ
ਹਾਂਜੀ, ਤੇ ਜਿਵੇਂ ਗਰਾਊਂਡ ਵੀ ਬਣਿਆ ਹੋਇਆ ਖੇਡਣ ਵਾਸਤੇ।
ਹਾਂਜੀ,
ਹੋਰ ਵੀ ਬਹੁਤ ਆਪਾਂ ਆਪਣੇ ਉਧਰ ਸਾਈਡ ਬਾਬਾ ਭਰਤੀ ਦੀ ਜਗ੍ਹਾ ਬਣੀ ਹੋਈ ਆ, ਜਿਨ੍ਹਾਂ ਨਾਲ ਗੁਰੂ ਨਾਨਕ ਦੇਵ ਜੀ ਦਾ ਮੇਲ ਹੋਇਆ ਸੀਗਾ। ਤੇ ਉਧਰ ਵੀ ਚੱਲਾਂਗੇ ਆਪਾਂ ਤੇ ਦਿਖਾਵਾਂਗੇ।
ਤੇ ਜੁੜੇ ਰਹੋ ਜੁੜੇ ਰਹੋ ਸਾਡੇ ਬਲੌਗ ਨਾਲ। ਤੇ ਆਜੋ ਫਿਰ ਚੱਲਦੇ ਹਾਂ।
ਚਲੋ ਚੱਲਦੇ ਆਂ।
ਇਹ ਵੀ ਇੱਧਰਲੀ ਸਾਈਡ ਬਣੇ ਹੋਏ ਆ ਗੁਰਦੁਆਰਾ ਸਾਹਿਬ ਆਪਣੇ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਗੁਰੂ ਨਾਨਕ ਦੇਵ ਜੀ ਦਾ।
ਇੱਧਰ ਗੁਰੂ ਨਾਨਕ ਦੇਵ ਜੀ।
ਉਧਰਲੀ ਸਾਈਡ ਪਿੱਛੇ ਬਣੇ ਹੋਏ ਆ ਉੱਥੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਦਾ, ਹਨਾ। ਤੇ ਆਪਾਂ ਹਾਂ ਆਪਾਂ ਮੱਥਾ ਟੇਕ ਕੇ ਉਸ ਤੋਂ ਬਾਅਦ ਆਪਾਂ ਚੱਲਾਂਗੇ, ਦਿਖਾਵਾਂਗੇ ਉਧਰ ਬਾਬਾ ਭਰਥਰੀ ਦੀ ਜਗ੍ਹਾ ਵੀ ਬਣੀ ਹੋਈ ਆ, ਸਾਰਾ ਦਿਖਾਵਾਂਗੇ।
ਪਾਤਸ਼ਾਹੀ ਦਸਵੀਂ ਹੈ।
ਹਾਂਜੀ, ਇਹ ਉਹ ਸਥਾਨ ਆ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਜਿੱਥੇ ਗ- ਗੁਰੂ ਸਾਹਿਬ ਜੀ ਭਾਈ ਡਰੋਲੀ ਕਿਤੋਂ ਹੁੰਦੇ ਹੋਏ ਮਹਾਰਾਜ ਜਾਂਦੇ ਹੋਏ ਇਸ ਸਥਾਨ 'ਤੇ ਆਏ ਸੀਗੇ। ਅਤੇ ਮੇ ਵੀ ਸ਼ਾਇਦ ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਲ ਹੀ ਗੁਰਦੁਆਰਾ ਸਾਹਿਬ ਆ ਅਤੇ ਦਰਬਾਰ ਸਾਹਿਬ ਬਣਿਆ ਹੋਇਆ ਹੈ। ਅਤੇ ਦੱਸਿਆ ਜਾਂਦਾ ਕਿ ਵੀ ਵੀ ਨਾਲ ਹੀ ਇੱਥੇ ਰੁਕੇ ਸੀਗੇ, ਸ਼ਾਇਦ ਮੇ ਵੀ ਗੁਰੂ ਨਾਨਕ ਦੇਵ ਜੀ ਇੱਥੇ ਪਹਿਲਾਂ ਆਏ ਸੀਗੇ। ਆਪਾਂ ਸਾਰਾ ਤੁਹਾਨੂੰ ਇਤਿਹਾਸ ਪ੍ਰਬੰਧਕਾਂ ਨੂੰ ਮਿਲ ਮਿਲ ਕੇ ਸਾਰਾ ਦੱਸਾਂਗੇ, ਕੋਈ ਗੱਲ ਨਹੀਂ। ਅਤੇ ਇੱਥੇ ਬੋਰਡ ਵੀ ਲੱਗਿਆ ਹੋਇਆ ਬਾਈ, ਅਤੇ ਤੁਹਾਨੂੰ ਇਹ ਦਿਖਾ ਚੁੱਕੇ ਹਾਂ ਅੱਗੇ ਬੋਰਡ। ਅਤੇ ਬਾਕੀ ਆਪਾਂ ਮਿਲਦੇ ਹਾਂ ਪ੍ਰਬੰਧਕਾਂ ਨੂੰ। ਚਲੋ। ਅਤੇ ਆਪਣੇ ਉਧਰ ਸਾਈਡ ਆਪਣੇ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ ਉਹਨਾਂ ਦਰਬਾਰ ਸਾਹਿਬ ਉਧਰ ਚੱਲੇ ਹਾਂ ਅਸੀਂ।
ਤੇ ਬਾਈ ਜੀ ਕੀਰਤਨ ਬਹੁਤ ਸੋਹਣਾ ਚੱਲਦਾ, ਬੜਾ ਆਨੰਦ ਆਉਂਦਾ, ਐਂ ਲੱਗਦਾ ਵੀ ਬੈਠੇ ਹੀ ਰਹੀਏ। ਉਹਨਾਂ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ।
ਅੰਦਰ ਭਾਈ ਅਸੀਂ ਤਾਂ ਨਹੀਂ ਗਏ ਹਨਾ, ਉੱਥੇ ਨਾ ਦਰਬਾਰ ਸਾਹਿਬ ਦੇ ਅੰਦਰ ਮੋਬਾਈਲ ਅਲਾਊਡ ਨਹੀਂ ਹੈਗਾ। ਤੇ
ਹੁਣ ਤੁਹਾਨੂੰ ਬਾਹਰੋਂ ਬਾਹਰੋਂ ਦਿਖਾ ਕੇ
ਹਾਂਜੀ, ਅੱਗੇ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ 'ਚ, ਹੋਰ ਵੀ ਦਿਖਾਵਾਂਗੇ ਤੁਹਾਨੂੰ, ਜੁੜੇ ਰਹੋ ਆਪਣੇ ਬਲੌਗ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।
ਹੁਣ ਐਂ ਬਈ ਅਸੀਂ ਬਲੌਗ ਪਾਉਂਦੇ ਰਵਾਂਗੇ ਤੇ ਸਪੋਰਟ ਕਰਿਓ ਸਾਡੀ ਬਈ।
ਹਾਂਜੀ, ਆਪਾਂ ਹੁਣ ਦਰਸ਼ਨ ਕਰ ਲਏ ਆ ਤੇ ਆਪਾਂ ਇੱਥੋਂ ਦੇ ਪ੍ਰਬੰਧਕ ਸਾਹਿਬ ਨੂੰ ਮਿਲ ਕੇ ਇੱਥੋਂ ਦਾ ਇਤਿਹਾਸ ਜਾਣੂ ਕਰਵਾਉਂਦੇ ਹਾਂ ਤੁਹਾਨੂੰ ਵੀ ਕੀ ਇੱਥੋਂ ਦਾ ਇਤਿਹਾਸ। ਤੇ ਆਪਾਂ ਮਿਲਦੇ ਹਾਂ, ਆਪਾਂ ਕਮਰਾ ਪੁੱਛਿਆ, ਇਹ ਆਪਣੇ ਹੈੱਡ ਗ੍ਰੰਥੀ ਸਾਹਿਬ ਜੀ ਦਾ ਕਮਰਾ ਹੈ ਤੇ ਆਪਾਂ ਅੰਦਰ ਚੱਲਦੇ ਹਾਂ, ਇੱਥੋਂ ਦਿਖਾਉਂਦੇ ਹਾਂ ਤੁਹਾਨੂੰ ਤੇ ਉਹਨਾਂ ਨੂੰ ਇਤਿਹਾਸ ਪੁੱਛਦੇ ਹਾਂ ਕੀ ਹੈ ਇੱਥੋਂ ਦਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਤੇ ਭਾਈ ਸਾਹਿਬ ਜੀ ਆਪਣੇ ਇੱਥੋਂ ਦਾ ਇਤਿਹਾਸ ਤੋਂ ਜਾਣੂ ਕਰਵਾਉਂਗੇ ਤੁਹਾਨੂੰ, ਸਾਨੂੰ ਮਾੜਾ ਜਿਹਾ ਦੱਸੋ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਹਾਂਜੀ
ਸਾ ਧਰਤ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਏ, ਸੇ ਜੰਤ ਪਏ ਹਰਿਆਵਲੀ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਗੁਰੂ ਨਾਨਕ ਸਾਹਿਬ ਜੀ ਨੇ ਜਿਹੜੀਆਂ ਆਪਣੀਆਂ ਪ੍ਰਚਾਰ ਯਾਤਰਾ ਕੀਤੀਆਂ ਵੱਖ-ਵੱਖ ਇਲਾਕਿਆਂ ਵਿੱਚ ਦੂਰ ਨੇੜੇ ਤੱਕ ਜਾ ਕੇ ਆਪਣੇ ਮੁਕੰਮਲ ਜੀਵਨ ਦੇ ਵਿੱਚ, ਉਹਨਾਂ ਉਦਾਸੀਆਂ ਦੇ ਵਿੱਚ ਤਕਰੀਬਨ ਪੰਦਰਾਂ ਸੌ ਦਸ ਈਸਵੀ ਦੇ ਵਿੱਚ ਧਰਮਕੋਟ ਤੋਂ ਹੁੰਦੇ ਹੋਏ ਗੁਰੂ ਨਾਨਕ ਸਾਹਿਬ ਇੱਥੇ ਤਖਤੂਪੁਰਾ ਸਾਹਿਬ ਆ ਕੇ ਪਹੁੰਚੇ। ਇੱਥੋਂ ਗੁਰੂ ਸਾਹਿਬ ਜੀ ਸੰਗਲਾ ਦੀਪ ਵੱਲ ਨੂੰ ਗਏ। ਇੱਥੇ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰ ਗੋਸ਼ਟੀ ਰਾਜੇ ਭਰਥਰ ਜੋਗੀ ਦੇ ਨਾਲ ਹੋਣ ਦੀ ਵੀ ਆਪਾਂ ਨੂੰ ਇਤਿਹਾਸ ਵਿੱਚ ਮਿਲਦੀ ਹੈ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਤਕਰੀਬਨ ਸਵਾ ਮਹੀਨੇ ਤੱਕ ਇੱਥੇ ਆਪਣਾ ਪੜਾਅ ਕੀਤਾ। ਇੱਥੋਂ ਗੁਰੂ ਨਾਨਕ ਸਾਹਿਬ ਜੀ ਅੱਗੇ ਸੰਗਲਾ ਦੀਪ ਵੱਲ ਨੂੰ ਗਏ। ਗੁਰੂ ਨਾਨਕ ਸਾਹਿਬ ਜੀ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ, ਕਿਉਂਕਿ ਉਹਨਾਂ ਦੀ ਸਾਲੀ ਤੇ ਸਾਢੂ ਉਹ ਡਰੋਲੀ ਭਾਈ ਰਹਿੰਦੇ ਸਨ, ਇਹਨਾਂ ਕੋਲ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਆਉਣ ਜਾਣ ਅਕਸਰ ਬਣਿਆ ਰਹਿੰਦਾ ਸੀ। ਤਾਂ ਡਰੋਲੀ ਭਾਈ ਤੋਂ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਤਖਤੂਪੁਰਾ ਸਾਹਿਬ ਆਏ। ਤਾਂ ਤਖਤੂਪੁਰਾ ਸਾਹਿਬ ਰਹਿੰਦਿਆਂ ਹੋਇਆਂ ਇੱਥੋਂ ਗੁਰੂ ਸਾਹਿਬ ਜੀ ਅੱਗੇ ਫਿਰ ਮਹਿਰਾਜ ਦੀ ਜਿਹੜੀ ਇੱਕ ਵੱਡੀ ਜੰਗ ਗੁਰੂ ਸਾਹਿਬ ਜੀ ਨੇ ਕੀਤੀ, ਇੱਥੋਂ ਮਹਿਰਾਜ ਵੱਲ ਨੂੰ ਗਏ ਤੇ ਮਹਿਰਾਜ ਦੀ ਜੰਗ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਤਿਹ ਵੀ ਆਪਣੇ ਜੀਵਨ ਵਿੱਚ ਕੀਤਾ। ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਉਪਰੰਤ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਹੈ।
ਕਿ ਉਹਨਾਂ ਨੇ ਜਿਸ ਵੇਲੇ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਤਾਂ ਉਸ ਵੇਲੇ ਰਾਏਕੋਟ ਚੱਕਰ ਤੋਂ ਹੁੰਦੇ ਹੋਏ ਦਸ਼ਮੇਸ਼ ਜੀ ਇੱਥੇ ਆਪਣੇ ਮੁਬਾਰਕ ਚਰਨਾਂ ਦੀ ਛੋਹ ਬਖਸ਼ਦੇ ਆ। ਇੱਥੇ ਗੁਰੂ ਸਾਹਿਬ ਜੀ ਨੇ ਘੋੜੇ ਦੇ ਸੁੰਮ ਦੇ ਨਾਲ ਜਲ ਪ੍ਰਗਟ ਕੀਤਾ। ਤਾਂ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਚੱਲ ਕੇ ਫਿਰ ਅੱਗੇ ਪਾਕਾ ਸਾਹਿਬ ਮਧੇ ਕੇ ਹੁੰਦੇ ਹੋਏ ਦੀਨਾ ਸਾਹਿਬ ਪਹੁੰਚੇ, ਜਿੱਥੋਂ ਗੁਰੂ ਸਾਹਿਬ ਜੀ ਨੇ ਇੱਕ ਇਤਿਹਾਸ ਦਾ ਵੱਡਾ ਦਸਤਾਵੇਜ਼ ਜਫਰਨਾਮਾ ਸਾਹਿਬ ਲਿਖਿਆ। ਤਾਂ ਇਹ ਤਿੰਨ ਪਾਤਸ਼ਾਹੀਆਂ ਦੇ ਪਾਵਨ ਚਰਨਾਂ ਦੇ ਨਾਲ ਇੱਕ ਸੁੰਦਰ ਬਣਿਆ ਹੋਇਆ ਸਥਾਨ ਹੈ। ਆਸੇ-ਪਾਸੇ ਗੁਰਦੁਆਰਾ ਸਾਹਿਬ ਬਣੇ ਨੇ, ਬਹੁਤ ਰਮਣੀਕ ਸਥਾਨ ਹੈ, ਵਿਚਕਾਰ ਇੱਕ ਸਾਂਝਾ ਸਰੋਵਰ ਬਣਿਆ ਹੋਇਆ। ਤਾਂ ਬਹੁਤ ਦੂਰ ਨੇੜੇ ਤੋਂ ਚੱਲ ਕੇ ਸਮੇਂ-ਸਮੇਂ ਤੇ ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਪਹੁੰਚਦੀਆਂ ਰਹਿੰਦੀਆਂ ਨੇ। ਹਰੇਕ ਐਤਵਾਰ ਨੂੰ ਸੰਗਤ ਆਉਂਦੀ ਹੈ, ਮੱਸਿਆ ਸੰਗਰਾਂਦ ਤੇ ਸੰਗਤ ਪਹੁੰਚਦੀ ਹੈ ਤੇ ਮਾਘੀ ਦਾ ਜਿਹੜਾ ਜੋੜ ਮੇਲਾ ਚਾਰ ਦਿਨ ਉਹ ਬਹੁਤ ਵੱਡੀ ਗਿਣਤੀ ਵਿੱਚ ਭਰਦਾ, ਚੌਦਾਂ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ ਤੱਕ। ਇਸੇ ਤਰ੍ਹਾਂ ਦੇ ਨਾਲ ਭਾਈ ਬਘੇਲ ਸਿੰਘ ਜੀ ਵੱਲੋਂ ਜਦੋਂ ਦਿੱਲੀ ਨੂੰ ਫਤਿਹ ਕੀਤਾ ਗਿਆ ਤਾਂ ਉਹਨਾਂ ਨੇ ਇੱਕ ਇਤਿਹਾਸਕ ਖੂਹ ਲਵਾਇਆ, ਤਾਂ ਉਹ ਜਿੱਤ ਦਾ ਪ੍ਰਤੀਕ ਇੱਥੇ ਖੂਹ ਵੀ ਮੌਜੂਦ ਹੈ, ਹੁਣ ਵੀ ਸੁਸ਼ੋਭਿਤ ਹੈ। ਤਾਂ ਜਿਹੜੀ ਸੰਗਤ ਨੇ ਹਜੇ ਇਸ ਸਥਾਨ ਦੇ ਦਰਸ਼ਨ ਨਹੀਂ ਕੀਤੇ, ਉਹਨਾਂ ਨੂੰ ਅਸੀਂ ਸਨਿਮਰ ਬੇਨਤੀ ਕਰਾਂਗੇ ਕਿ ਇਸ ਸਥਾਨ ਵਿਖੇ ਦਰਸ਼ਨ ਕਰਨ ਵਾਸਤੇ ਜ਼ਰੂਰ ਪਹੁੰਚਿਆ ਜਾਵੇ। ਤਾਂ ਬਹੁਤ ਬਹੁਤ ਇਸ ਚੈਨਲ ਦਾ ਅਸੀਂ ਆਪਣੇ ਵੱਲੋਂ ਧੰਨਵਾਦ ਕਰਦੇ ਹਾਂ ਆਪ ਜੀ ਦੇ ਇੱਥੇ ਪੁੱਜਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਤੇ ਆਪਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਨੂੰ ਮਿਲੇ, ਉਹਨਾਂ ਤੋਂ ਇੱਥੋਂ ਦੇ ਇਤਿਹਾਸ ਬਾਰੇ ਆਪਾਂ ਪੁੱਛਿਆ, ਉਹਨਾਂ ਨੇ ਬਹੁਤ ਵਧੀਆ ਇਤਿਹਾਸ ਦੱਸਿਆ ਤੇ ਆਪਾਂ ਨੂੰ ਜਾਣੂ ਕਰਵਾਇਆ। ਤੇ ਵੱਧ ਤੋਂ ਵੱਧ ਇੱਥੇ ਪਹੁੰਚੋ ਹਨਾ ਤੁਸੀਂ ਵੀ, ਤੇ ਮਾਘੀ ਵੇਲੇ ਇੱਥੇ ਮੇਲਾ ਲੱਗਦਾ ਹੁੰਦਾ ਤੇ ਬਹੁਤ ਵਧੀਆ ਮੇਲਾ ਹੁੰਦਾ ਇੱਥੇ, ਅਸੀਂ ਵੀ ਆਏ ਹਾਂ ਇੱਕ ਵਾਰ। ਤੇ ਉਹਨਾਂ ਨੇ ਆਪਾਂ ਨੂੰ ਦੱਸਿਆ ਤਿੰਨ ਪਾਤਸ਼ਾਹੀਆਂ ਬਾਰੇ, ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦੇ ਇਤਿਹਾਸ ਬਾਰੇ ਸਾਨੂੰ ਦੱਸਿਆ। ਤੇ ਉਹਨਾਂ 'ਚੋਂ ਸਾਡੇ ਇੱਕ ਮਹਾਨ ਜਰਨੈਲ ਸਰਦਾਰ ਬਘੇਲ ਸਿੰਘ ਜੀ ਹੋਏ ਹਨਾ, ਉਹਨਾਂ ਬਾਰੇ ਦੱਸਿਆ ਸੀ ਵੀ ਇੱਥੇ ਇੱਕ ਖੂਹ ਦਾ ਨਿਰਮਾਣ ਕੀਤਾ ਉਹਨਾਂ ਨੇ।
ਤੇ ਉਹ ਖੂਹ ਅੱਜ ਵੀ ਆ ਬਾਈ, ਤੁਹਾਨੂੰ ਦਿਖਾਉਂਦੇ ਆ ਬੈਕ ਕੈਮਰਾ ਕਰਕੇ।
ਹਾਂ, ਤੇ ਵੀ ਕਿ ਦਿੱਲੀ ਦੀ ਜੰਗ ਜਿੱਤ ਜਾਂ ਜੰਗ ਹੋਈ ਸੀ ਜਦੋਂ, ਉਹਨਾਂ ਦੀ ਜਿੱਤ ਤੋਂ ਬਾਅਦ ਇੱਥੇ ਉਹਨਾਂ ਨੇ ਖੁਸ਼ੀ ਵਿੱਚ ਵੀ ਖੂਹ ਬਣਵਾਇਆ ਸੀਗਾ।
ਹਾਂਜੀ,
ਤੇ ਉਹ ਤੁਹਾਨੂੰ ਖੂਹ ਦਿਖਾਉਂਦੇ ਆ ਤੇ ਦਰਸ਼ਨ ਕਰਵਾਉਂਦੇ ਆ ਉਸ ਖੂਹ ਦੇ।
ਤੇ ਜੁੜੇ ਰਹੋ ਸਾਡੇ ਬਲੌਗ ਨਾਲ ਤੇ ਆਜੋ।
ਹਾਂਜੀ, ਚਲੋ।
ਹਾਂਜੀ ਗਾਇਸ, ਅਸੀਂ ਪਹੁੰਚੇ ਬਾਬਾ ਭਰਥਰੀ ਜੀ ਦੇ ਅਸਥਾਨ ਤੇ, ਜਿਨ੍ਹਾਂ ਦਾ ਮਿਲਾਪ ਗੁਰੂ ਨਾਨਕ ਦੇਵ ਜੀ ਨਾਲ ਹੋਇਆ ਸੀ।
ਤੇ ਗੁਰਦੁਆਰਾ ਸਾਹਿਬ ਜੀ ਦੇ ਨਾਲ ਹੀ ਇੱਕ ਝਿੜੀ ਬਣੀ ਹੋਈ ਹੈ ਬਾਬਾ ਭਰਥਰੀ ਜੀ ਦੀ, ਤੇ ਆਪਾਂ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ।
ਤੁਹਾਡੀ ਵੀਡੀਓ ਨੂੰ ਵੀਰੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਆ ਕਰੋ ਯਾਰ ਬਈ, ਤੇ ਜੁੜੇ ਰਹੋ ਆਪਣੇ ਬਲੌਗ ਨਾਲ। ਚਲੋ ਚੱਲਦੇ ਹਾਂ।
ਹਾਂਜੀ, ਆਪਣੇ ਨਾ ਇਹ ਜਦੋਂ ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਦੇ ਸਮੇਂ ਪੰਦਰਾਂ ਸੌ ਸਤਾਹਠ ਈਸਵੀ ਦੇ ਵਿੱਚ ਜਦੋਂ ਉਹ ਯਾਤਰਾਵਾਂ ਕਰਦੇ ਹੋਏ ਤਖਤਪੁਰਾ ਸਾਹਿਬ ਪੁੱਜੇ ਸੀਗੇ, ਤੇ ਇਹ ਚਿੜੀ ਸਥਾਨ 'ਤੇ ਮਤਲਬ ਇੱਕ ਬਾਬਾ ਭਰਥਰੀ ਜੀ ਤੇ ਇੱਕ ਬਾਬਾ ਗੋਪੀ ਚੰਦ ਜੀ ਜੇ ਜਿਹੜੇ ਵੀ ਇੱਥੇ ਤਪੱਸਿਆ ਕਰਦੇ ਸਨ ਸੀਗੇ। ਤੇ ਗੁਰੂ ਨਾਨਕ ਦੇਵ ਜੀ ਜਦੋਂ ਇੱਥੇ ਆਏ ਤੇ ਉਹਨਾਂ ਦਾ ਮਿਲਾਪ ਹੈ ਦੋਨਾਂ ਮਤਲਬ ਜੋਗੀ ਜੀ ਸਨ ਉਹਨਾਂ ਨਾਲ ਹੋਇਆ। ਤੇ ਉਹ ਜਿਹੜੇ ਸੀਗੇ ਜੋਗੀ ਜੀ ਸਨ, ਉਹ ਆਪਸ ਦੇ ਵਿੱਚ ਮਾਮਾ ਭਾਣਜਾ ਸਨ। ਤੇ ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਵੀ ਕੀ ਉੱਥੋਂ ਦਾ ਇਤਿਹਾਸ ਆ, ਲੱਗਿਆ ਉਹ ਬੋਰਡ ਵਗੈਰਾ ਹੈ ਨਾ, ਜਾਂ ਕਿ ਆਪਾਂ ਪੁੱਛ ਦੱਸ ਕਰਕੇ ਸਾਰਾ ਆਪਾਂ ਤੁਹਾਨੂੰ ਇਤਿਹਾਸ ਇੱਥੋਂ ਜਾਣੂ ਕਰਵਾਵਾਂਗੇ।
ਤੇ ਜੁੜੇ ਰਹੋ ਸਾਡੇ ਬਲੌਗ ਨਾਲ ਤੇ
ਤੇ ਆਪਾਂ ਇੱਕ ਗੱਲ ਹੋਰ, ਤੇ ਜਿੱਦਾਂ ਜਿੱਦਾਂ ਸਾਡਾ ਬਲੌਗ ਬਣਦਾ ਜਾ ਰਿਹਾ ਹੈ ਨਾ, ਤੇ ਉਸ ਵਾਸਤੇ ਤੁਸੀਂ ਵੀ ਕਮੈਂਟ ਜ਼ਰੂਰ ਕਰੋ ਵੀ ਵੀ ਸਾ ਜੋ ਵੀ ਤੁਹਾਡੇ ਪਿੰਡ ਕੋਈ ਇਤਿਹਾਸਕ ਸਥਾਨ ਹੈਗਾ ਤੇ ਅਸੀਂ ਉੱਥੇ ਜ਼ਰੂਰ ਪੁੱਜਾਂਗੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ।
ਹਾਂਜੀ, ਤੇ ਜੁੜੇ ਰਹੋ ਸਾਡੇ ਬਲੌਗ ਨਾਲ ਤੇ ਆ ਜਾਓ ਫਿਰ।
ਗਏ ਸੀ ਹੈ ਚਿਕਨ ਪਨੀਰ।
ਮਾਘੀ ਵੇਲੇ ਸ਼ਾਇਦ ਇੱਥੇ ਹੀ ਬਹੁਤ ਵਧੀਆ ਹੈ ਨਾ ਮੇਲਾ ਲੱਗਦਾ ਇੱਥੇ।
ਯਾਰ ਮੇਰਾ ਰੁਮਾਲ ਖੁੱਲ ਜਾਂਦਾ ਯਾਰ।
ਹਾਂ, ਇਕੱਠ ਵੀ ਬਹੁਤ ਹੁੰਦਾ ਹੈ।
ਹੂੰ
ਅਸੀਂ ਬੰਨ ਲੈਨੇ ਆ।
ਆਹ ਬੋਰਡ ਲੱਗਿਆ ਹੋਇਆ, ਆਹ ਇਤਿਹਾਸ ਲਿਖਿਆ ਹੋਇਆ ਇੱਥੋਂ ਦਾ, ਤੇ ਤੁਹਾਨੂੰ ਕੈਮਰਾ ਬੈਕ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਹੈ ਨਾ।
ਗੁਰੂ ਪਿਆਰੀ ਸਾਧ ਸੰਗਤ ਜੀ, ਤਿੰਨ ਪਾਤਸ਼ਾਹੀ।
ਚਾਰ ਦਿਨ ਭਾਰੀ ਜੋੜ ਮੇਲਾ ਲੱਗਦਾ ਹੈ, ਤੇ ਦਿਖਾਉਂਦੇ ਹਾਂ। ਉਹ ਸਾਹਮਣੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਜਗ੍ਹਾ, ਤੇ ਇੱਥੇ ਮਤਲਬ ਬਾਬਾ ਭਰਥਰੀ ਦੀ ਜਗ੍ਹਾ ਹੈ। ਤੇ ਇੱਥੇ ਉਹਨਾਂ ਨੇ ਮਤਲਬ ਇੱਕ ਸਰੋਵਰ ਵੀ ਬਣਿਆ ਹੋਇਆ ਜੀ, ਤੇ ਜਿੱਥੇ ਮਤਲਬ ਲੋਕ ਜਿਨ੍ਹਾਂ ਨੂੰ ਚਮੜੀ ਵਗੈਰਾ ਦੇ ਰੋਗ ਹੁੰਦੇ ਆ, ਸਾਰੇ ਰੋਗ ਦੂਰ ਹੁੰਦੇ ਆ ਇੱਥੋਂ। ਤੇ ਇਸ਼ਨਾਨ ਕਰਨ ਆਉਂਦੀਆਂ ਸੰਗਤਾਂ ਦੂਰੋਂ ਦੂਰੋਂ। ਤੇ ਪਹਿਲਾਂ ਆਪਾਂ ਇੱਥੋਂ ਦਾ ਇਤਿਹਾਸ ਪੜ੍ਹੀਏ ਕੀ ਕਹਿੰਦੇ। ਹੁਣ ਕੈਮਰਾ ਬੈਕ ਕਰਕੇ ਦਿਖਾਉਂਦੇ ਹਾਂ ਜੀ।
ਚਲੋ।
ਗੁਰਦੁਆਰਾ ਨਾਨਕਸਰ ਤਖਤਪੁਰਾ ਤਿੰਨ ਪਾਤਸ਼ਾਹੀਆਂ, ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਇੱਥੇ ਉਹਨਾਂ ਨੇ ਚਰਨ ਕਮਲ ਪਾਏ ਸੀਗੇ। ਤੇ ਇਹ ਉਸ ਸਥਾਨ ਆ, ਮਤਲਬ ਉੱਧਰ ਗੁਰਦੁਆਰਾ ਸਾਹਿਬ ਬਣਿਆ, ਉਸ ਤੁਹਾਨੂੰ ਦਰਸ਼ਨ ਕਰਾਈ ਚੁੱਕੇ ਆ। ਤੇ ਉੱਧਰ ਨਾਲ ਹੀ ਇੱਕ ਜਗ੍ਹਾ ਬਣੀ ਹੋਈ ਆ ਬਾਬਾ ਭਰਥਰੀ ਜੀ ਦੀ, ਤੇ ਇੱਥੇ ਗੁਰੂ ਨਾਨਕ ਦੇਵ ਜੀ ਆਏ ਸੀਗੇ। ਤੇ ਇਹ ਜਗ੍ਹਾ ਭਰਥਰੀ ਜੀ ਜਿਹੜੇ ਸੀਗੇ ਉਹ ਇੱਥੇ ਉਹਨਾਂ ਨੇ ਸੰਨਿਆਸ ਲੈ ਕੇ ਇੱਥੇ ਬੈਠੇ ਸੀਗੇ, ਤੇ ਉਹਨਾਂ ਨਾਲ ਉਹਨਾਂ ਦਾ ਭਾਣਜਾ ਬਾਬਾ ਗੋਪੀ ਚੰਦ ਜੀ ਉਹਨਾਂ ਨਾਲ ਹੀ ਸੀਗੇ। ਤੇ ਪੰਦਰਾਂ ਸੌ ਸਤਾਹਠ ਦੇ ਵਿੱਚ ਈਸਵੀ ਦੇ ਵਿੱਚ ਜਦੋਂ ਦੂਜੀ ਉਦਾਸੀ ਸੀਗੀ, ਉਹ ਇਸ ਵਕਤ ਮਤਲਬ ਗੁਰੂ ਨਾਨਕ ਦੇਵ ਉਦਾਸੀ ਯਾਤਰਾਵਾਂ ਕਰਦੇ ਇਸ ਸਥਾਨ 'ਤੇ ਪੁੱਜੇ ਸੀਗੇ।
ਗੁਰੂ ਜੀ ਦੀਆਂ ਸਿੱਖਿਆਵਾਂ ਹੀ ਇਹੋ ਜਿਹੀਆਂ ਸੀ ਬਈ ਕਿ ਉਹਨਾਂ ਦੇ ਸਿੱਖਿਆਵਾਂ ਤੋਂ ਪ੍ਰਭਾਵਿਤ ਹੋ ਕੇ ਆਪਣੇ
ਹੂੰ ਯੋਗ ਮਤ ਨੂੰ ਤਿਆਗਤਾ ਸੀ ਬਾਈ ਉਹਨਾਂ ਨੇ, ਤੇ ਗੁਰੂ ਜੀ ਤੋਂ ਇੰਨਾ ਪ੍ਰਭਾਵਿਤ ਹੋ ਗਏ ਸੀ ਬਾਬਾ ਭਰਥਰੀ ਜੀ, ਤੇ ਉਹਨਾਂ ਨੇ ਸੰਨਿਆਸ ਜਿਹੜਾ ਲਿੱਤਾ ਹੋਇਆ ਸੀਗਾ ਤੇ ਯੋਗ ਮਤ ਨੂੰ ਤਿਆਗ ਕੇ ਗੁਰੂ ਜੀ ਦੇ ਸਿੱਖ ਬਣ ਗਏ ਸੀਗੇ, ਠੀਕ ਆ। ਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲੰਮੇ ਜੱਟਪੁਰੇ ਤੋਂ ਲੋਪੋ ਹੁੰਦੇ ਹੋਏ ਇਸ ਨਗਰ ਤਖਤਪੁਰਾ ਵਿਖੇ ਪੁੱਜੇ। ਇੱਥੇ ਕਾਫੀ ਸਮਾਂ ਬਿਰਾਜਮਾਨ ਰਹੇ, ਸੰਗਤਾਂ ਨੂੰ ਚਰਨ ਕਮਲਾਂ ਜੋੜਦੇ ਰਹੇ। ਤੇ ਜਦੋਂ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀਗੇ ਤੇ ਉਹਨਾਂ ਨੇ ਸ- ਸਿੱਖੀ ਦਾ ਪ੍ਰਚਾਰ ਕੀਤਾ, ਠੀਕ ਹੈ। ਤੇ ਉਹਨਾਂ ਨੇ ਮਤਲਬ ਆਪਣੇ ਨਾਲ ਕਾਫੀ ਸਿੱਖ ਸੰਗਤਾਂ ਨੂੰ ਜੋੜ ਲਿਆ ਸੀਗਾ ਨਾਲ। ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚਮਕੌਰ ਦੀ ਜੰਗ ਤੋਂ ਬਾਅਦ ਪਿੰਡ ਚੱਕਰ ਤੋਂ ਹੁੰਦੇ ਤਖਤਪੁਰਾ ਪੁੱਜੇ। ਗੁਰੂ ਜੀ ਨੇ ਸਮੇਤ ਘੋੜਿਆਂ ਸਰੋਵਰ ਇਸ਼ਨਾਨ ਕੀਤਾ। ਇੱਥੋਂ ਹੀ ਗੁਰੂ ਜੀ ਦੀਨਾ ਸਾਹਿਬ ਨੂੰ ਚਲੇ ਗਏ ਸੀਗੇ, ਠੀਕ ਹੈ। ਬਾਕੀ ਤੁਹਾਨੂੰ ਜਾ ਕੇ ਦੱਸਦੇ ਆ ਵੀ ਚੌਵੀ ਸਰੋਵਰ ਬਣਿਆ ਹੋਇਆ ਵੀ ਇੱਥੇ ਤਾਂ ਚਮੜੀ ਦੇ ਰੋਗ ਦੂਰ ਹੁੰਦੇ ਆ ਬਈ ਇੱਥੇ। ਤੇ ਗੁਰੂ ਜੀ ਨੇ ਗੁਰੂ ਜੀ ਨੇ ਆਪ ਵੀ ਇਸ਼ਨਾਨ ਕੀਤਾ, ਆਪਦੇ ਆਪਣੇ ਘੋੜੇ ਜੀ ਨੂੰ ਵੀ ਇਸ਼ਨਾਨ ਕਰਾਇਆ ਸੀਗਾ। ਤੇ ਹਰ ਸਾਲ ਮਾਘੀ ਦੇ ਮੇਲੇ 'ਤੇ ਇੱਥੇ ਮਤਲਬ ਭਾਰੀ ਜੋੜ ਮੇਲਾ ਲੱਗਦਾ ਹੈ। ਤੇ ਬਾਕੀ ਲਿਖਿਆ ਹੋਇਆ, ਤੇ ਫਿਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ। ਚਲੋ। ਹਾਂਜੀ, ਅਸੀਂ ਬਾਬਾ ਭਾਰਤੀ ਦੇ ਸਥਾਨ 'ਤੇ ਪਹੁੰਚੇ, ਤੁਹਾਨੂੰ ਦਿਖਾਈ ਚੁੱਕੇ ਹਾਂ ਨਾ। ਦਰਬਾਰ ਸਾਹਿਬ ਦੇ ਅੰਦਰ ਵੀ ਗਏ ਆਪਾਂ। ਤੇ ਇਹ ਸਾਧੂ ਸੰਤ ਜਿਹੜੇ ਮਤਲਬ ਇੱਥੇ ਬਹੁਤ ਵੱਡੀ ਝਿੜੀ ਸੀਗੀ, ਭਾਰੀ ਝਿੜੀ ਸੀਗੀ ਵੀ ਜਿੱਥੇ ਸਾਧੂ ਸੰਤ ਆਉਂਦੇ ਸੀਗੇ। ਤੇ ਉਹਨਾਂ
ਪਹਿਲਾਂ ਤੋਂ ਹੀ ਸਾਧੂ ਸੰਤ ਇੱਥੇ ਤਪੱਸਿਆ ਕਰਦੇ ਸੀ, ਬਹੁਤ ਸਾਰੇ ਸਾਧੂ ਸੰਤ ਸੀ ਇੱਥੇ।
ਹੂੰ ਤੇ ਮਤਲਬ ਇਹਨਾਂ ਇੱਥੇ ਬਹੁਤ ਵੱਡੀ ਝਿੜੀ ਸੀਗੀ, ਜਿਨ੍ਹਾਂ ਵਿੱਚੋਂ ਜਿਹੜੇ ਜੋਗੀ ਸੀਗੇ ਬਾਬਾ ਭਰਤਰੀ ਤੇ ਬਾਬਾ ਗੋਪੀ ਚੰਦ ਜੀ ਹਨਾ, ਉਹਨਾਂ ਉਹ ਇੱਥੇ ਆਏ ਸੀਗੇ। ਤੇ ਉਹਨਾਂ ਦਾ ਤੁਹਾਨੂੰ ਦੱਸਿਆ ਪਹਿਲਾਂ ਵੀ ਰਿਸ਼ਤਾ ਸੀਗਾ, ਮਾਮਾ ਭਾਣਜਾ ਜੀ ਦਾ ਰਿਸ਼ਤਾ ਸੀਗਾ। ਜਦੋਂ ਗੁਰੂ ਨਾਨਕ ਦੇਵ ਜੀ ਨਾਲ ਇੱਥੇ ਉਹਨਾਂ ਦਾ ਮਿਲਾਪ ਹੋਇਆ ਸੀਗਾ ਤੇ ਉਹਨਾਂ ਨੇ ਇੱਥੇ ਜੂਨਾਗੜ੍ਹ ਦੀ ਜਿਹੜੀ ਰਾਣੀ ਸੀਗੀ ਉਹਨਾਂ ਨਾਲ ਸ਼ਾਦੀ ਕਰਵਾਤੀ ਸੀਗੀ, ਵਿਆਹ ਕਰਵਾਤਾ ਸੀਗਾ ਗੁਰੂ ਨਾਨਕ ਦੇਵ ਜੀ, ਤੇ ਉਹ ਇੱਥੇ ਬਿਰਾਜਮਾਨ ਹੋ ਗਏ ਸੀਗੇ ਜਦੋਂ ਉਹਨਾਂ ਨੇ ਸੰਨਿਆਸ ਛੱਡਿਆ।
ਬਹੁਤ ਸਮਾਂ ਪਹਿਲਾਂ ਗੋਪੀ ਚੰਦ ਜੀ ਤੇ ਬਾਬਾ ਭਰਥਰੀ ਦਾਸ ਜੀ, ਉਹਨਾਂ ਨੇ ਬਹੁਤ ਸਮਾਂ ਪਹਿਲਾਂ ਇੱਥੇ ਤਪੱਸਿਆ ਕੀਤੀ
ਹੂੰ ਜੀ ਤੇ ਮਤਲਬ ਜਿਹੜੇ ਬਾਬਾ ਭਰਥਰੀ ਜੀ ਸੀਗੇ, ਉਹ ਦੱਸਿਆ ਹੋਇਆ ਬਾਬਾ ਭਰਥਰੀ ਜੀ ਉਹ ਸੈਨ ਉਜੈਨ ਮੱਧ ਪ੍ਰਦੇਸ਼ ਦੀ ਦੇ ਰਾਜਾ ਸੀਗੇ ਤੇ ਰਾਜੇ ਗੰਧਰਵ ਸੈਨ ਦੇ ਪੁੱਤਰ ਸੀਗੇ।
ਤੇ
ਤੇ ਜਿਹੜੇ ਸੀਗੇ ਉਹਨਾਂ ਨੇ ਆਪਣਾ ਰਾਜ ਭਾਗ ਛੱਡ ਕੇ ਤੇ ਯੋਗ ਲੈ ਲਿਆ ਸੀ, ਸੰਨਿਆਸੀ ਹੋ ਗਏ ਸੀਗੇ।
ਤੇ ਜਿਹੜੇ ਬਾਬਾ ਗੋਪੀ ਚੰਦ ਜੀ ਸੀ, ਉਹਨਾਂ ਨੇ ਤਿੰਨ ਸੌ ਸੱਠ ਰਾਣੀਆਂ ਰਾਣੀਆਂ ਨੂੰ ਛੱਡ ਕੇ ਮਾਤਾ ਮੈਨਾਵਤੀ ਦਾ ਹੁਕਮ ਮੰਨ ਕੇ
ਮੈਨਾਵਤੀ ਹੁਕਮ ਮੰਨ ਕੇ ਰਾਜ ਭਾਗ ਛੱਡ ਕੇ ਤੇ ਉਹ ਉਹਨਾਂ ਨੇ ਆਪਣੀਆਂ ਤਾਂ
ਰਾਣੀਆਂ ਤਿਆਗ ਸਿੱਧ ਵਿੱਚ ਸ਼ਾਮਲ ਹੋਏ ਸੀ।
ਸ਼ਾਮਲ ਹੋ ਗਏ।
ਹਾਂਜੀ, ਤੇ ਇਸੇ ਸਿੱਧਾਂ ਦੇ ਵਿੱਚ ਸ਼ਾਮਲ ਹੋ ਗਏ ਸੀਗੇ।
ਇਹ ਉਹ ਸਥਾਨ ਹੈ ਜਿੱਥੇ ਬਾਬਾ ਹਰੀਦਾਸ ਜੀ ਨੇ ਤਪੱਸਿਆ ਕੀਤੀ ਸੀਗੀ। ਕਾਫੀ ਕਹਿੰਦੇ ਸੌ ਸਾਲ ਤਪੱਸਿਆ ਕੀਤੀ ਸੀਗੀ ਅਤੇ ਅੰਦਰ ਇਹ ਸਥਾਨ ਬਣਿਆ ਹੋਇਆ ਜਿੱਥੇ ਬੈ ਭੂਰਾ ਏ ਅਤੇ ਇੱਥੇ ਬੈਠ ਕੇ ਉਹਨਾਂ ਨੇ ਆਪਣੀ ਤਪੱਸਿਆ ਕੀਤੀ ਹੈ। ਅੰਦਰ ਬਹੁਤ ਵਧੀਆ ਸਥਾਨ ਬਣਿਆ ਹੋਇਆ ਜੀ। ਇੱਥੇ ਬੈਠ ਕੇ ਤਪੱਸਿਆ ਕੀਤੀ ਸੀਗੀ ਉਹਨਾਂ ਨੇ ਜੀ।
ਹਾਂਜੀ, ਆਪਾਂ ਬਾਬਾ ਹਰੀਦਾਸ ਜੀ ਇੱਥੇ ਪਹੁੰਚੇ ਆਪਾਂ ਸਥਾਨ 'ਤੇ, ਤੇ ਬਾਬਾ ਜੀ ਤੋਂ ਪੁੱਛਦੇ ਇੱਥੋਂ ਦੇ ਇਤਿਹਾਸ ਬਾਰੇ ਕੀ ਆ, ਹੈ ਨਾ। ਤੇ ਬਾਕੀ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਕੀ ਇੱਥੇ ਇਤਿਹਾਸ ਆ, ਤੇ ਜ਼ਰੂਰ ਪਹੁੰਚੋ ਇੱਥੇ ਤੇ ਪੁੱਛਦੇ ਇਹਨਾਂ ਨੂੰ ਬਾਬਾ ਜੀ ਨੂੰ। ਬਾਬਾ ਜੀ, ਆਪਣੇ ਇੱਥੇ ਇਤਿਹਾਸ ਬਾਰੇ ਦੱਸੋਗੇ ਸਾਨੂੰ ਬਾਬਾ ਹਰੀਦਾਸ ਜੀ?
ਹਾਂਜੀ, ਇਹ ਨਾ ਜੀ ਮਹਾਰਾਜਾ ਹਰੀਰਾਜ ਜੀ ਪਿੰਡ ਚੋਟੀਆਂ, ਜ਼ਿਲ੍ਹਾ ਸੰਗਰੂਰ ਤੋਂ ਸੀ, ਜਾਖਲ ਦੇ ਨਾਲ ਪਿੰਡ ਚੋਟੀਆਂ।
ਹਾਂਜੀ।
ਇਹ ਜਾਣੀ ਬਚਪਨ ਤੋਂ ਬਾਰਾਂ ਕੁ ਸਾਲ ਦੀ ਉਮਰ ਤੋਂ ਇੱਥੇ ਆ ਗਏ।
ਅੱਛਾ।
ਉਹਨਾਂ ਨੇ ਸੌ ਕੁ ਸਾਲ ਉਮਰ ਤੱਕ ਜਾਣੀ ਕਿ ਆਪਣੀ ਭੋਗੀ ਇੱਥੇ ਭਗਤੀ ਕੀਤੀ ਆ। ਉਹਨਾਂ ਦਾ ਤਪੱਸਿਆ ਸਥਾਨ ਆਹ, ਅਤੇ ਉਹਨਾਂ ਦੀ ਖੂਹੀ ਹੈ ਜਿਹੜੀ ਪੁਰਾਤਨ ਉਹ ਆ, ਅਤੇ ਉਹਨਾਂ ਦਾ ਆਖਰੀ ਸਮੇਂ ਵਾਲਾ ਉਹ ਹੈਗਾ ਅੰਗੀਠਾ ਸਾਹਿਬ।
ਹਾਂਜੀ। ਠੀਕ ਹੈ ਜੀ।
ਅਤੇ ਇੱਥੇ ਵੀਹ ਸਾਉਣ ਨੂੰ ਬਰਸੀ ਬਹੁਤ ਧੂਮ ਧਾਮ ਨਾਲ ਮਨਾਈ ਜਾਂਦੀ ਆ, ਯਾਨੀ ਕਿ ਅਗਸਤ ਚਾਰ ਕੁ ਆਉਂਦੀ ਹੁੰਦੀ ਆ।
ਠੀਕ ਹੈ ਜੀ।
ਅਤੇ ਦੂਰੋਂ ਨੇੜੋਂ ਬਹੁਤ ਸੰਗਤਾਂ ਚੱਲ ਕੇ ਆਉਂਦੀਆਂ, ਮਨ ਦੀਆਂ ਭਾਵਨਾਵਾਂ ਵੀ ਬਹੁਤ ਪੂਰੀਆਂ ਹੁੰਦੀਆਂ, ਜਿਹੋ ਜਿਹੀ ਵੀ ਕੋਈ ਸ਼ਰਧਾ ਲੈ ਕੇ ਆਉਂਦੀ ਆ।
ਹਾਂਜੀ। ਠੀਕ ਹੈ, ਠੀਕ ਹੈ, ਧੰਨਵਾਦ ਜੀ। ਹਾਂਜੀ, ਬਾਬਾ ਜੀ ਨੇ ਦੱਸਿਆ ਆਪਾਂ ਨੂੰ ਵੀ ਇੱਥੇ ਖੂਹੀ ਬਣੀ ਹੋਈ ਹੈ ਬਾਬਾ ਹਰੀਦਾਸ ਜੀ ਦੀ, ਹੈ ਨਾ। ਤੇ ਉਹਨਾਂ ਤੋਂ ਇਤਿਹਾਸ ਬਾਰੇ ਪੁੱਛਿਆ ਆਪਾਂ, ਤੇ ਅੱਗੇ ਜਾ ਕੇ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਵੀ ਕੀ ਕੀ ਚੀਜ਼ਾਂ ਬਣੀਆਂ ਹੋਈਆਂ ਹਨਾ। ਬਹੁਤ ਵਧੀਆ, ਜਿਹੜੇ ਅੰਦਰ ਜਾ ਕੇ ਦੇਖੀ ਆਪਣੇ, ਬਹੁਤ ਵਧੀਆ, ਉੱਥੇ ਬਹਿ ਕੇ ਭਗਤੀ ਕੀਤੀ ਸੀ ਕਹਿੰਦੇ। ਤੇ ਹਾਂ, ਚਲੋ।
ਹਾਂਜੀ, ਤੇ ਆਪਾਂ ਹੁਣ ਇੱਥੇ ਸਮਾਪਤੀ ਕਰਦੇ ਹਾਂ। ਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਆ।
ਤੇ
ਬਹੁਤ ਮਿਹਨਤ ਲੱਗਦੀ ਹੈ ਯਾਰ, ਗਰਮੀ ਬਹੁਤ ਆਉਂਦੀ ਹੈ ਯਾਰ। ਤੇ ਜਿਵੇਂ ਹੁਣ ਤੁਹਾਨੂੰ ਦੱਸਿਆ ਹੀ ਆ ਹਨਾ, ਵੀ ਪਹਿਲਾਂ ਦੱਸਿਆ ਸੀਗਾ ਵੀ ਪਿੰਡਾਂ ਦੇ ਵਿੱਚ ਜਾ ਜਾ ਕੇ ਆਪਾਂ ਵੀਡੀਓ ਬਣਾਉਂਦੇ ਆ ਹਨਾ। ਤੁਸੀਂ ਵੀ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖੋ ਵੀ ਇੱਥੇ ਆਹ ਸਥਾਨ ਬਣਿਆ ਹੋਇਆ, ਇਤਿਹਾਸਕ ਸਥਾਨ।
ਤੇ ਫੁੱਲ ਸਪੋਰਟ ਕਰਿਓ ਬਈ ਸਾਡੇ ਚੈਨਲ ਦੀ, ਤੇ ਤੁਹਾਨੂੰ ਬਹੁਤ ਹੀ ਵਧੀਆ ਬਲੌਗ ਦਿਖਾਵਾਂਗੇ ਤੇ
ਇਤਿਹਾਸਕ ਚੀਜ਼ਾਂ ਦਿਖਾਉਂਦੇ ਰਵਾਂਗੇ ਤੇ ਨਵੀਆਂ ਤੋਂ ਨਵੇਂ vlog ਆਇਆ ਕਰਨਗੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ। Keep support.
ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਸਾਡੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।
Thank you.
Thank you.
ਮਿਲਦੇ ਤੁਹਾਨੂੰ ਅਗਲੇ ਵਲੌਗ 'ਚ।